ਇਸ ਸਮੇਂ ਦੀ ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਇੱਕ ਨੌਜਵਾਨ ਦੇ ਵਿਆਹ ਨਾਲ ਜੁੜਿਆ ਬੇਹੱਦ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ। ਦਰਅਸਲ ਅੰਮ੍ਰਿਤਸਰ ਦੇ ਸੁਲਤਾਨ ਵਿੰਡ ਤੋਂ ਮੋਗਾ ਵਿਖੇ ਇੱਕ ਨੌਜਵਾਨ ਸੱਜ ਧੱਜ ਕੇ ਅਤੇ ਸਿਹਰਾ ਬੰਨ੍ਹ ਕੇ ਬਰਾਤ ਲੈ ਕੇ ਲਾੜੀ ਪਰਿਵਾਰ ਵੱਲੋਂ ਦੱਸੀ ਜਗ੍ਹਾ ਤੇ ਪਹੁੰਚਿਆ ਤਾਂ ਉਸ ਨੂੰ ਨਾ ਤਾਂ ਲਾੜੀ ਮਿਲੀ ਅਤੇ ਨਾ ਹੀ ਲਾੜੇ ਦਾ ਘਰ। ਇਹ ਵੇਖ ਕੇ ਲਾੜੇ ਵਾਲਿਆਂ ਨੂੰ ਵਿਸ਼ਵਾਸ ਨਹੀਂ ਹੋਇਆ। ਇਸ ਦੌਰਾਨ ਜਦੋਂ ਉਸਨੇ ਸਥਾਨਕ ਲੋਕਾਂ ਨੂੰ ਲਾੜੀ ਦੀ ਫੋਟੋ ਦਿਖਾਈ ਤਾਂ ਫੋਟੋ ਦੇਖ ਕੇ ਕੁਝ ਮੁਹੱਲੇ ਦੇ ਲੋਕ ਬੋਲੇ ਕਿ ਇਹ ਕੁੜੀ ਸਾਡੇ ਮੁਹੱਲੇ ਦੀ ਨਹੀਂ ਹੈ। ਇਹ ਸੁਣ ਕੇ ਸਾਰੇ ਹੈਰਾਨ ਰਹਿ ਗਏ। ਇਸ ਮੌਕੇ ਲਾੜੀ ਦੀ ਭਰਜਾਈ ਮਨਪ੍ਰੀਤ ਕੌਰ ਨੇ ਦੱਸਿਆ ਕਿ ਲੜਕੀ ਪਰਿਵਾਰ ਨਾਲ ਉਸ ਦੀ ਹਰ ਰੋਜ਼ ਵਿਆਹ ਦੀਆਂ ਤਿਆਰੀਆਂ ਸੰਬੰਧੀ ਗੱਲ ਹੁੰਦੀ ਸੀ, ਪਰ ਜਦੋਂ ਮੋਗਾ ਵਿਖੇ ਆਏ ਤਾਂ ਉਹਨਾਂ ਨੂੰ ਨਾ ਤਾਂ ਲੜਕੀ ਮਿਲੀ ਤੇ ਨਾ ਹੀ ਲੜਕੀ ਦਾ ਘਰ। ਉਹਨਾਂ ਕਿਹਾ ਕਿ ਉਹ ਮੋਗਾ ਵਿਖੇ ਤਕਰੀਬਨ 15 ਤੋਂ 20 ਸਾਲ ਪਹਿਲਾਂ ਆਈ ਸੀ, ਪਰ ਹੁਣ ਮੋਗੇ ਦਾ ਮਾਹੌਲ ਬਦਲਣ ਕਾਰਨ ਉਸ ਨੂੰ ਮੁਹੱਲਾ ਨਹੀਂ ਲੱਭ ਰਿਹਾ। ਉਹਨਾਂ ਦੱਸਿਆ ਕਿ ਜਦੋਂ ਵੀ ਉਸ ਦੀ ਲੜਕੀ ਪਰਿਵਾਰ ਨਾਲ ਫੋਨ ਤੇ ਗੱਲ ਹੁੰਦੀ ਸੀ ਤਾਂ ਉਹ ਇਹ ਕਹਿੰਦੇ ਸੀ ਕਿ ਬੱਸ ਸਟੈਂਡ ਦੇ ਨਜ਼ਦੀਕ 6 ਨੰਬਰ ਗਲੀ ਹੈ, ਪਰ 6 ਨੰਬਰ ਗਲੀ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਪਰਿਵਾਰ ਹੀ ਨਹੀਂ ਰਹਿ ਰਿਹਾ ਅਤੇ ਨਾ ਹੀ ਤਸਵੀਰ ਵਾਲੀ ਕੋਈ ਲੜਕੀ ਰਹਿੰਦੀ ਹੈ। ਉਹਨਾਂ ਕਿਹਾ ਕਿ ਸਾਡੇ ਨਾਲ ਧੋਖਾ ਹੋਇਆ ਹੈ। ਇਸ ਸੰਬੰਧੀ ਜਦੋਂ ਲਾੜੇ ਦੇ ਪਿਤਾ ਸੁਖਜੀਤ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹ ਆਪਣੇ ਲੜਕੇ ਨੂੰ ਮੋਗਾ ਵਿਖੇ ਵਿਆਹਣ ਆਇਆ ਸੀ, ਪਰ ਉਹ ਸਵੇਰ ਤੋਂ ਹੀ ਘੁੰਮਣ ਘੇਰੀਆਂ ਵਿੱਚ ਪਏ ਹੋਏ ਹਨ, ਕਿਉਂਕਿ ਨਾ ਤਾਂ ਉਹਨਾਂ ਨੂੰ ਲੜਕੀ ਦਾ ਪਰਿਵਾਰ ਲੱਭਿਆ ਤੇ ਨਾ ਹੀ ਉਹਨਾਂ ਦਾ ਮੁਹੱਲਾ। ਉਹਨਾਂ ਦੱਸਿਆ ਕਿ ਜੋ ਲੜਕੀ ਵੱਲੋਂ ਕਾਰਡ ਛਪਾਏ ਗਏ ਹਨ, ਉਹ ਪੈਲਸ ਵੀ ਸਾਨੂੰ ਨਹੀਂ ਲੱਭ ਰਿਹਾ। ਇਸ ਮੌਕੇ ਉਹਨਾਂ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਕਿਸੇ ਨਾਲ ਅੱਗੇ ਤੋਂ ਵੀ ਇਹੋ ਜਿਹਾ ਧੋਖਾ ਨਾ ਹੋਵੇ, ਇਸ ਲਈ ਸੰਬੰਧਿਤ ਲੋਕਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਦੱਸਣਾ ਬਣਦਾ ਹੈ ਕਿ ਇਸੇ ਤਰ੍ਹਾਂ ਪਹਿਲਾਂ ਵੀ ਇੱਕ ਲਾੜਾ ਮੋਗਾ ਵਿਖੇ ਬਰਾਤ ਲੈ ਕੇ ਪਹੁੰਚਿਆ ਸੀ, ਪਰ ਉਹਨਾਂ ਨੂੰ ਵੀ ਲਾੜੀ ਦੇ ਪਰਿਵਾਰ ਦਾ ਘਰ ਨਹੀਂ ਲੱਭਾ ਅਤੇ ਵਾਪਸ ਬਰਾਤ ਖਾਲੀ ਮੋੜਨੀ ਪਈ ਸੀ।